5000 ਰੁਪਏ ਦਾ ਸਵਾਲ ਆ ਭਾਈ ਪੁੱਛੋ ਜੀ ਪੁੱਛੋ ਹਾਥੀ ਆ ਉਹਦੇ ਅੱਗੇ 11 ਕੇਲੇ ਪਏ ਆ ਉਹਨੇ 10 ਖਾ ਲਏ ਆ ਇੱਕ ਕਿਉਂ ਨਹੀਂ ਖਾਦਾ ਹਾਥੀ ਰੱਜ ਗਿਆ ਹੁਣ ਇੱਕ ਕੇਲਾ ਪਲਾਸਟਿਕ ਦਾ ਸੀ ਇਹ ਕਿਹੜੀ ਗੱਲ ਹੋਈ ਭਾਈ ਦੁਬਾਰੇ ਸਵਾਲ ਆ ਭਾਈ ਇਹ ਕੋਈ ਸਵਾਲ ਨਹੀਂ আচ্ছা ਚੱਲ ਇੱਕ ਹੋਰ ਹਾਥੀ ਸੀ ਅੱਛਾ ਉਹਦੇ ਅੱਗੇ 11 ਕੇਲੇ ਪਏ ਸੀ ਉਹਨੇ 11 ਹੀ ਨਹੀਂ ਖਾਦੇ ਕਿਉਂ 11 ਦੇ 11 ਪਲਾਸਟਿਕ ਦੇ ਹੋਣੇ ਹਾਥੀ ਪਲਾਸਟਿਕ ਦਾ ਸੀ ਬੰਦ ਠੀਕ ਹੈ ਇਕੜੇ ਸਵਾਲ ਕਰਨੇ ਆ ਭਾਈ ਤੂੰ ਉਦਾਂ ਕਿਆ ਨਹੀਂ ਦੇਣਾ 5000 ਮੈਂ ਚਲ ਜਾਣਾ ਵਾ ਭਾਈ ਅੱਛਾ ਚੱਲ ਇੱਕ ਹੋਰ ਹਾਥੀ ਸੀਗਾ ਇਸ ਤੋਂ ਇਲਾਵਾ ਅੱਛਾ ਓਕੇ ਉਹਦੇ ਸਾਹਮਣੇ 11 ਕੇਲੇ ਸੀ ਅੱਛਾ ਕੇਲੇ ਵੀ ਓਰੀਜਨਲ ਸੀ ਕੋਈ ਪਲਾਸਟਿਕ ਨਹੀਂ ਸੀ ਹਾਥੀ ਵੀ ਓਰੀਜਨਲ ਸੀ ਠੀਕ ਉਹਨੇ 11 ਨਹੀਂ ਖਾਦੇ ਕਿਉਂ ਉਹਦਾ ਦਿਲ ਨਹੀਂ ਕਰ ਰਿਹਾ ਹਣਾ ਕੇਲੇ ਟੀਵੀ 'ਚ ਸੀ ਹੋਰ ਉਹ ਟੀਵੀ ਕਿੱਥੋਂ ਆ ਗਿਆ ਭਾਈ ਇਦਾਂ ਤੇ ਤੂੰ ਕਦੀ ਵੀ ਨਹੀਂ ਦੇਣਾ 5000 ਤੂੰ ਮਜ਼ਾਕ ਬਣਾਉਂਦੇ ਆ ਯਾਰ ਚੱਲ ਇੱਕ ਹੋਰ ਹਾਥੀ ਸੀ ਹਾਥੀ ਵੀ ਟੀਵੀ 'ਚ ਸੀ ਅੱਛਾ ਕੇਲੇ ਵੀ ਟੀਵੀ 'ਚ ਸੀ ਅੱਛਾ ਹਾਥੀ ਨੇ ਫੇਰ ਨਹੀਂ ਕੇਲੇ ਖਾਦੇ ਕਿਉਂ ਟੀਵੀ 'ਚ ਪਲਾਸਟਿਕ ਦੇ ਕੇਲੇ ਉਹਨੇ ਹਾਥੀ ਲੈਦਾ ਚੈਨਲ ਤੇ ਸੀ ਕੇਲੇ ਲੈਦਾ ਚੈਨਲ ਤੇ ਸੀ ਓਏ ਓਏ ਜਾ ਤੂੰ ਨਹੀਂ ਦੇਣਾ ਭਾਈ ਦਾ ਮੈਨੂੰ ਲੱਗ ਗਿਆ ਪਤਾ ਜਾ ਤੇਰਾ ਅੱਛਾ ਅੱਛਾ ਲਾਸਟ ਲਾਸਟ ਤੂੰ ਨਹੀਂ ਦੇਣਾ ਮੈਨੂੰ ਪਤਾ ਰਹਿੰਦੇ ਜੈਨਮਨ ਇੱਕੋ ਹੀ ਚੈਨਲ ਤੇ ਹਾਥੀ ਵੀ ਸੀਗਾ 11 ਕੇਲੇ ਵੀ ਉਸੇ ਚੈਨਲ ਤੇ ਸੀ ਹਾਥੀ ਨੇ ਫੇਰ ਵੀ ਨਹੀਂ ਖਾਦੇ ਕਿਉਂ ਹਾਥੀ ਰ ਜਿਆ ਹਣਾ ਟੀਵੀ ਬੰਦ ਸੀ